ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਆ ਕਿ ਜਿਹੜੀ ਸੀਟ ਬੈਲਟ ਆ, ਜੇ ਕਿਤੇ ਐਕਸੀਡੈਂਟ ਹੁੰਦਾ ਸਾਨੂੰ ਉਹ ਬਚਾਉਂਦੀ ਆ। ਜਿਵੇਂ ਕਿ ਸਾਈਨ ਬੋਰਡ ਲੱਗੇ ਹੁੰਦੇ ਆ, ਉਹਨਾਂ ਨੂੰ ਦੇਖ ਕੇ ਹੀ ਡਰਾਈਵਿੰਗ ਕਰਨੀ ਚਾਹੀਦੀ ਆ। ਡਰਿੰਕ ਕਰਕੇ ਡਰਾਈਵਿੰਗ ਨਹੀਂ ਕਰਨੀ ਚਾਹੀਦੀ। ਤੇ ਮੁਲਾਜ਼ਮ ਤਾਂ ਪਹਿਲਾਂ ਨਾਲੋਂ ਥੋੜ੍ਹੇ ਘੱਟ ਆ, ਲੇਕਿਨ ਜਿਹੜੀ ਟ੍ਰੈਫਿਕ ਹੈ, ਵਹੀਕਲ ਆ, ਬਹੁਤ ਜ਼ਿਆਦਾ ਵਧੇ ਆ।
Chardikla Time TV ਦੇਖ ਰਹੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪਟਿਆਲਾ ਦੇ ਵਿੱਚ ਹਮੇਸ਼ਾ ਹੀ ਟ੍ਰੈਫਿਕ ਦੀ ਸਮੱਸਿਆ ਜਿਹੜੀ ਹੈ ਲਗਾਤਾਰ ਰਹਿੰਦੀ ਹੈ। ਬੇਸ਼ੱਕ ਟ੍ਰੈਫਿਕ ਨੂੰ ਕੰਟਰੋਲ ਕਰਨ ਦੇ ਲਈ ਪੁਲਿਸ ਵੱਲੋਂ ਜਿਹੜਾ ਆਪਣੇ ਪੱਧਰ ਤੇ ਜਿਹੜਾ ਕੰਮ ਹੈ ਉਹ ਕੀਤਾ ਜਾਂਦਾ ਹੈ, ਕਿਉਂਕਿ ਪਟਿਆਲਾ ਜਿਹੜਾ ਬਹੁਤ ਵੱਡਾ ਸ਼ਹਿਰ ਹੈ, ਪਰ ਕਿਤੇ ਨਾ ਕਿਤੇ ਟ੍ਰੈਫਿਕ ਨੂੰ ਕੰਟਰੋਲ ਕਰਨ ਦੇ ਲਈ ਜਿਹੜੀ ਪੁਲਿਸ ਆ ਉਹ ਪੱਬਾਂ ਭਾਰ ਰਹਿੰਦੀ ਹੈ। ਪਟਿਆਲਾ ਦੇ DSP traffic ਜਿਹੜੇ ਨੇ ਉਹ ਪਟਿਆਲਾ ਦੇ ਵਿੱਚ ਅਹੁਦਾ ਸੰਭਾਲਿਆ, ਸੋ ਕਿਸ ਤਰ੍ਹਾਂ ਕੰਟਰੋਲ ਕਰਦੇ ਨੇ, ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਕਹਿਣਾ ਚਾਹੁੰਦੇ ਹੋ? ਸਭ ਤੋਂ ਪਹਿਲਾਂ ਪਟਿਆਲੇ 'ਚ ਟ੍ਰੈਫਿਕ ਬੜੀ ਹੈ, ਤੁਸੀਂ ਅਹੁਦਾ ਸੰਭਾਲਿਆ, ਉਸ ਨੂੰ ਕੰਟਰੋਲ ਕਰਨ ਦੇ ਲਈ ਹੁਣ ਕੀ ਜਿਹੜਾ ਮੀਟਿੰਗ ਤਿਆਰ ਕੀਤੀ ਗਿਆ, ਕੀ ਪਲਾਨ ਤਿਆਰ ਕੀਤਾ ਗਿਆ?
ਦੇਖੋ, ਮੈਂ ਸਭ ਤੋਂ ਪਹਿਲਾਂ ਜਿਸ ਦਿਨ ਆ ਕੇ ਅਹੁਦਾ ਸੰਭਾਲਿਆ ਔਰ ਉਸ ਦਿਨ ਤੋਂ ਹੀ ਮੈਂ ਸਾਰੇ ਜਿੰਨੇ ਵੀ ਕੋਈ ਪੁਆਇੰਟਸ ਆ ਉਹਨਾਂ ਨੂੰ ਦੇਖ ਕੇ ਕਿੱਥੇ ਕੋਈ ਜਾਮ ਲੱਗਦਾ ਜਾਂ ਕਿਤੇ ਜਿੱਥੇ ਕੋਈ ਬਲੈਕ ਸਪੌਟ ਆ, ਔਰ ਉਹ ਸਾਰੀ ਜਗ੍ਹਾ ਨੂੰ ਦੇਖ ਕੇ ਤੇ ਅਸੀਂ ਜਿਹੜੇ ਆ ਜਿੱਥੇ ਕੋਈ ਬੋਰਡ ਲੱਗਣ ਵਾਲੇ ਆ ਉਹ ਸੰਬੰਧਿਤ ਡਿਪਾਰਟਮੈਂਟ ਨੂੰ ਲਿਖ ਕੇ ਭੇਜਾਂਗੇ। ਔਰ ਪੂਰੇ ਦੁਨੀਆ ਵਿੱਚ ਦੇਖੋ ਸਲੋ ਤਾਂ ਟ੍ਰੈਫਿਕ ਹੁੰਦੀ ਆ, ਮਤਲਬ ਜਿੱਦਾਂ ਕਿ ਸਾਨੂੰ ਵਿਦੇਸ਼ਾਂ 'ਚ ਜਾਣ ਦਾ ਹੀ ਮੌਕਾ ਮਿਲਿਆ ਜਾਂ ਪੂਰੇ ਇੰਡੀਆ ਭਰ 'ਤੇ, ਇਹ ਜ਼ਰੂਰ ਹੈ ਕਿ ਸਲੋ ਹੋ ਸਕਦੀ ਹੈ ਜਿੱਦਾਂ ਛੁੱਟੀ ਦਾ ਟਾਈਮ ਹੈ, ਪਰ ਉਹਨਾਂ ਜਗ੍ਹਾ 'ਤੇ ਦੇਖ ਕੇ ਜਿੱਥੇ ਜਿੱਥੇ ਮੈਂ ਦੇਖਿਆ ਜਿੱਥੇ ਕਿਤੇ ਕੋਈ ਡਿਵਰਜ਼ਨ ਦੇਣ ਦੀ ਲੋੜ ਆ ਉੱਥੇ ਉਹ ਆਪਾਂ ਬੈਰੀਕੇਡ ਲਗਾ ਕੇ ਸਵੇਰ ਦੇ ਟਾਈਮ ਜਾਂ ਦੁਪਹਿਰਾਂ ਦੇ ਟਾਈਮ ਤਾਂ ਜਾਂ ਸ਼ਾਮ ਦੇ ਟਾਈਮ ਛੁੱਟੀ ਟਾਈਮ ਉਹ ਵੀ ਮੈਂ ਉਹ ਪ੍ਰਬੰਧ ਮਤਲਬ ਕੀਤੇ ਆ। ਸੋ ਕਿਸੇ ਤਰ੍ਹਾਂ ਦੀ ਵੀ ਜਿਹੜੀ ਆ ਟ੍ਰੈਫਿਕ ਦੀ ਜਿਹੜੀ ਸਮੱਸਿਆ ਆਪਾਂ ਨਹੀਂ ਹੋਣ ਦਿਆਂਗੇ। ਕਾਰਨ ਇਹ ਹੈ ਕਿ ਦੇਖੋ ਜਿਹੜੇ ਵਹੀਕਲ ਹੈ, ਪਹਿਲਾਂ ਜਿੰਨੇ ਕੁ ਸਾਈਕਲ ਹੁੰਦੇ ਸੀ ਉਨੇ ਕੁ ਮੋਟਰਸਾਈਕਲ ਹੋ ਗਏ ਆ, ਜਿੰਨੇ ਕੁ ਮੋਟਰਸਾਈਕਲ ਹੁੰਦੇ ਸੀ ਉਨੀਆਂ ਕਾਰਾਂ ਹੋ ਗਈਆਂ। ਸੋ ਵਹੀਕਲ ਕਾਫੀ ਹੈ, ਪਰ ਕਿਤੇ ਅਸੀਂ ਇਸ ਤਰ੍ਹਾਂ ਦਾ ਜਾਮ ਨਹੀਂ ਹੋਣ ਦਿਆਂਗੇ। ਸਲੋ ਹੋ ਸਕਦੀ ਹੈ ਟ੍ਰੈਫਿਕ, ਔਰ ਜਿੱਥੇ ਵੀ ਕਿਤੇ ਕੋਈ ਰੋਡ ਐਕਸੀਡੈਂਟ ਦਾ ਕੋਈ ਕਾਰਨ ਬਣਦਾ ਉੱਥੇ ਦੇਖ ਕੇ ਉਹਦਾ ਵੀ ਅਸੀਂ ਪੂਰਾ ਉਹ ਕਰਾਂਗੇ। ਔਰ ਮੈਂ ਅਪੀਲ ਕਰਦਾ ਕਿ ਸਾਰਿਆਂ ਨੂੰ ਸਹਿਯੋਗ ਦੇਣਾ ਚਾਹੀਦਾ, ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਆ। ਬਹੁਤ ਸਾਰੇ ਲੋਕ ਇਸ ਤਰ੍ਹਾਂ ਸੋਚਦੇ ਆ ਕਿ ਪੁਲਿਸ ਦੇ ਡਰ ਤੋਂ ਜਿਹੜੀ ਆ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰਨੀ ਆ। ਉਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਜਿਹੜੀ ਸੀਟ ਬੈਲਟ ਆ, ਜੇ ਕਿਤੇ ਐਕਸੀਡੈਂਟ ਹੁੰਦਾ ਸਾਨੂੰ ਉਹ ਬਚਾਉਂਦੀ ਆ, ਔਰ ਜਿਹੜਾ ਹੈਲਮਟ ਆ ਉਹ ਵੀ ਜੇ ਕਿਤੇ ਐਕਸੀਡੈਂਟ ਹੁੰਦਾ ਸਾਡੇ ਹੈਡ ਇੰਜਰੀ ਤੋਂ ਬਚਾਉਂਦਾ। ਅਕਸਰ ਹੀ ਜਦੋਂ ਡੈਥ ਹੁੰਦੀ ਹੈ ਹੈਡ ਇੰਜਰੀ ਤੋਂ ਹੁੰਦੀ ਆ। ਸੋ ਸਾਨੂੰ ਸਾਰਿਆਂ ਨੂੰ ਜਿਵੇਂ ਕਿ ਸਾਈਨ ਬੋਰਡ ਲੱਗੇ ਹੁੰਦੇ ਆ ਉਹਨਾਂ ਨੂੰ ਦੇਖ ਕੇ ਹੀ ਡਰਾਈਵਿੰਗ ਕਰਨੀ ਚਾਹੀਦੀ ਆ, ਕਿੰਨੀ ਸਪੀਡ ਦਾ ਇੱਥੇ ਜਿਹੜਾ ਹੈਗਾ ਬੋਰਡ ਲੱਗਾ ਆ।
ਸੋ ਇਹ ਸਾਨੂੰ ਸਾਰੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ। ਡਰਿੰਕ ਕਰਕੇ ਡਰਾਈਵਿੰਗ ਨਹੀਂ ਕਰਨੀ ਚਾਹੀਦੀ ਤਾਂ ਕਿ ਕਿਸੇ ਦਾ ਹਾਦਸੇ ਦਾ ਕਾਰਨ ਨਾ ਬਣ ਸਕੇ।
ਪਟਿਆਲਾ ਦੀ ਗੱਲ ਕੀਤੀ ਸਰ, ਕਈ ਜਗ੍ਹਾ ਤੇ ਜਿਹੜੇ ਕੈਮਰੇ ਨੇ ਉਹ ਨਹੀਂ ਚੱਲ ਰਹੇ, ਕਿਉਂਕਿ ਕੈਮਰੇ ਦੀ ਅੱਖ ਦੇ ਨਾਲ ਜਦੋਂ ਕੋਈ ਰੈੱਡ ਲਾਈਟ ਕ੍ਰੋਸ ਕਰਦਾ ਜਾਂ ਐਕਸੀਡੈਂਟ ਹੁੰਦਾ ਤਾਂ ਉਹਦੇ ਪਰਿਵਾਰ ਨੂੰ ਕਿਤੇ ਨਾ ਕਿਤੇ ਜਿਹੜੀ ਹੈ ਉਹ ਫੁਟੇਜ ਵਗੈਰਾ ਮਿਲ ਜਾਂਦੀ ਹੈ, ਤਾਂ ਪਰਿਵਾਰ ਨੂੰ ਜਿਹੜਾ ਕੁਝ ਮਿਲਣ ਲੱਗਦੀ ਹੈ। ਕੀ ਇਦਾਂ ਦੀ ਕੋਈ ਜਾਣਕਾਰੀ ਸਾਹਮਣੇ ਹੈ ਵੀ ਕਿੰਨੇ ਕੁ ਕੈਮਰੇ ਲੱਗੇ ਨੇ ਜਾਂ ਹੋਰ ਲਵਾਉਣ ਦੀ ਲੋੜ ਹੈਗੀ ਹੈ?
ਦੇਖੋ, ਕਾਫੀ ਜਗ੍ਹਾ ਤੇ ਜਿਹੜੇ ਉਹ ਕੈਮਰੇ ਲੱਗੇ ਹੋਏ ਆ ਔਰ ਕਈ ਜਗ੍ਹਾ ਤੇ ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਕੈਮਰੇ ਕਈ ਵਾਰ ਖਰਾਬ ਹੋ ਜਾਂਦੇ ਆ। ਅਦਰ ਵੀ ਜੇ ਕੋਈ ਕਿਤੇ ਖਰਾਬ ਹੈ, ਉਹ ਸੰਬੰਧਿਤ ਡਿਪਾਰਟਮੈਂਟ ਜਿਨ੍ਹਾਂ ਨੇ ਠੀਕ ਕਰਨੇ ਆ, ਉਹਨਾਂ ਨੂੰ ਲਿਖ ਕੇ ਭੇਜਾਂਗੇ ਜਿਹਦੇ ਜਿਹਦੇ ਅੰਡਰ ਪੈਂਦੇ ਆ। ਔਰ ਤਕਰੀਬਨ ਜਿਸ ਤਰ੍ਹਾਂ ਕਿ ਕਾਲੀ ਮਾਤਾ ਦੇ ਮੰਦਿਰ ਦੇ ਨਜ਼ਦੀਕ ਹੈ ਔਰ ਹੋਰ ਆ ਜਿਹੜੇ ਕਈ ਜਗ੍ਹਾ ਤੇ ਉਹ ਪੂਰੀ ਵਰਕਿੰਗ ਕਰ ਰਹੇ ਆ। ਜੇ ਕਿਤੇ ਕੋਈ ਖਰਾਬ ਹੈ ਤੇ ਉਹਨੂੰ ਲਿਖ ਕੇ ਭੇਜ ਕੇ ਠੀਕ ਕਰਾਇਆ ਜਾਏਗਾ।
ਸਰ, ਤੁਹਾਡੀ ਇੱਕ ਫੋਟੋ ਬੜੀ ਵਾਇਰਲ ਹੋਈ ਜਦੋਂ ਤੁਸੀਂ ਅਹੁਦਾ ਸੰਭਾਲਿਆ ਤਾਂ ਤੁਸੀਂ ਚੌਂਕ ਦੇ ਵਿੱਚ ਗਏ ਤਾਂ ਕਹਿੰਦੇ ਸੇਫਟੀ ਜਿਹੜੀ ਹੈ, ਸੇਫਟੀ ਦੇ ਆਧਾਰ ਤੇ ਜਿਹੜੇ ਕਿੱਟਾਂ ਨੇ ਉਹ ਤੁਸੀਂ ਦਿੱਤੀਆਂ ਸੀ। ਉਹ ਕੀ ਸਾਰਾ ਉਸ ਮਾਜਰਾ ਕੀ ਸਾਰਾ ਉਹ ਜਾਣਕਾਰੀ ਸਾਂਝੀ ਕੀਤੀ ਜਾਵੇ।
ਦੇਖੋ, ਜਿਸ ਦਿਨ ਆ ਕੇ ਮੈਂ ਹਜੇ ਅਹੁਦਾ ਹੀ ਸੰਭਾਲਿਆ ਸੀ, ਸ਼ਾਮ ਦੇ ਟਾਈਮ ਰਾਊਂਡ ਲਗਾ ਰਿਹਾ ਸੀ ਔਰ ਦੇਖਿਆ ਕਿ ਇੱਕ ਐਕਸੀਡੈਂਟ ਹੋਇਆ ਮੋਟਰਸਾਈਕਲ ਦਾ ਔਰ ਜਿਹੜਾ ਉਹ ਸਟੂਡੈਂਟ ਸੀਗਾ, ਉਹ ਬੱਚੇ ਦੀਆਂ ਦੋ ਜਗ੍ਹਾ ਤੋਂ ਜਿਹੜੀ ਲੱਤ ਉਹ ਬਿਲਕੁਲ ਕਰੈਕ ਹੋ ਗਈ ਔਰ ਉਹਨੂੰ ਪਹਿਲਾਂ ਤਾਂ ਕੋਈ ਨਜ਼ਦੀਕੀ ਜਿਹੜਾ ਹੈਗਾ ਇੱਕ ਡਾਹਣੀ ਤੋੜ ਕੇ ਉਹਨੂੰ ਦੋ ਤਿੰਨ ਜਗ੍ਹਾ ਤੋਂ ਬੰਨ੍ਹਿਆ ਗਿਆ। ਔਰ ਮੈਂ ਤੁਹਾਡੇ ਇਸ ਚੈਨਲ ਦੇ ਰਾਹੀਂ ਇਹ ਵੀ ਅਪੀਲ ਕਰਦਾ ਕਿ ਅਦਰ ਵੀ ਕੋਈ ਇਸ ਤਰ੍ਹਾਂ ਦਾ ਹਾਦਸਾ ਹੋ ਜਾਂਦਾ ਤਾਂ ਉਹਨੂੰ ਇਸੇ ਤਰ੍ਹਾਂ ਲੋਕ ਚੱਕਣ ਲੱਗ ਪੈਂਦੇ, ਉਸ ਦੇ ਨਾਲ ਬਹੁਤ ਸਾਰਾ ਜਿਹੜਾ ਅੰਦਰੋਂ ਨੁਕਸਾਨ ਹੋ ਜਾਂਦਾ, ਨਾੜਾਂ ਕੱਟੀਆਂ ਜਾਂਦੀਆਂ ਜਾਂ ਹੋਰ ਵੀ ਨੁਕਸਾਨ ਹੁੰਦਾ, ਜਿਸ ਤਰ੍ਹਾਂ ਡਾਕਟਰ ਦੇ ਦੱਸਣ ਦੇ ਮੁਤਾਬਕ। ਸੋ ਸਾਨੂੰ ਉਹਦੇ ਨਾਲ ਫੱਟੀ ਜਾਂ ਕੋਈ ਡੰਡਾ ਬੰਨ੍ਹ ਕੇ ਦੋ ਤਿੰਨ ਜਗ੍ਹਾ ਤੋਂ ਉਹਨੂੰ ਜਿਹੜਾ ਹੈ ਨੇੜੇ ਦੇ ਹਸਪੀਟਲ ਭੇਜਣਾ ਚਾਹੀਦਾ। ਔਰ ਮੈਂ ਜਿੰਨੇ ਵੀ ਸਾਡੇ ਨਾਕੇ ਆ ਉੱਥੇ ਜਿਹੜੀ ਫਸਟ ਏਡ ਦੀ ਕਿੱਟਾਂ ਦਿੱਤੀਆਂ ਤਾਂ ਕਿ ਕਦੀ ਕੋਈ ਰੋਡ ਤੇ ਐਕਸੀਡੈਂਟ ਹੁੰਦਾ ਉਹਨੂੰ ਫਸਟ ਏਡ ਦਿੱਤੀ ਜਾ ਸਕੇ।
ਸਰ, ਖਾਸ ਤੌਰ ਤੇ ਆਮ ਪਬਲਿਕ ਨੂੰ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਜਦੋਂ ਪਟਿਆਲਾ ਦੀ ਗੱਲ ਕੀਤੀ ਜਾਵੇ, ਨਜਾਇਜ਼ ਕਬਜ਼ੇ ਬਹੁਤ ਹੋਏ ਪਏ ਨੇ। ਨਜਾਇਜ਼ ਕਬਜ਼ਾ ਕਾਰਨ ਜਿਹੜਾ ਬਹੁਤ ਐਕਸੀਡੈਂਟ ਹੁੰਦਾ, ਕਿਉਂਕਿ ਜਿਹੜਾ ਦੁਕਾਨਾਂ ਨੇ ਉਹ ਨਜਾਇਜ਼ ਕਬਜ਼ਿਆਂ ਦੇ ਅਧੀਨ ਆਈਆਂ ਪਈਆਂ ਨੇ। ਬਹੁਤ ਲੋਕਾਂ ਨੇ ਕਵਰ ਕੀਤਾ ਪਿਆ ਕਿ ਉਹਨਾਂ ਵਾਸਤੇ, ਕਿਉਂਕਿ ਤੁਸੀਂ ਜਦੋਂ ਪਹਿਲਾਂ ਆਏ ਸੀ ਨਾ ਪਟਿਆਲਾ ਦੇ ਵਿੱਚ ਤਾਂ ਬੜੇ ਸੈਮੀਨਾਰ ਲਗਾਏ ਸੀ, ਤਾਂ ਲੋਕਾਂ ਨੂੰ ਅਵੇਅਰ ਵੀ ਹੋਈ ਸੀ। ਉਸ ਤੋਂ ਬਾਅਦ ਹੁਣ ਦੁਬਾਰਾ ਫਿਰ ਤੁਸੀਂ ਮੁੜ ਆਏ ਹੋ, ਕਿ ਇਦਾਂ ਦੇ ਸੈਮੀਨਾਰ ਵੀ ਲਗਾਏ ਜਾਣਗੇ ਕਿ ਉਹ ਨਜਾਇਜ਼ ਕਬਜ਼ੇ ਹਟਾਏ ਜਾਣਗੇ?
ਦੇਖੋ, ਤੁਸੀਂ ਪਹਿਲਾਂ ਵੀ ਦੇਖਿਆ ਕਿ ਜੇ ਕੋਈ ਇਸ ਤਰ੍ਹਾਂ ਦੁਕਾਨਾਂ ਤੋਂ ਬਾਹਰ ਰੱਖ ਕੇ ਆਪਣਾ ਸਮਾਨ ਜਾਂ ਕੋਈ ਇਸ ਤਰ੍ਹਾਂ ਦਾ ਰੱਖਦਾ ਸੀ, ਅਸੀਂ ਅਕਸਰ ਜਿਹੜਾ ਕਿ ਉਸ ਨੂੰ ਹਟਾਉਂਦੇ ਸੀ। ਹੁਣ ਵੀ ਅਸੀਂ ਜਿਹੜਾ ਕਾਰਪੋਰੇਸ਼ਨ ਆ ਉਹਨਾਂ ਦੇ ਨਾਲ ਟੀਮ ਦੇ ਨਾਲ ਤਾਲਮੇਲ ਕਰਕੇ ਕੋਈ ਵੀ ਇਸ ਤਰ੍ਹਾਂ ਦਾ ਜਿਹੜਾ ਹੈਗਾ ਜਿਹੜਾ ਕਿ ਟ੍ਰੈਫਿਕ ਨੂੰ ਕੋਈ ਵਿਘਨ ਪਾਉਂਦਾ ਹੋਵੇ, ਉਹ ਨਹੀਂ ਇਸ ਤਰ੍ਹਾਂ ਦਾ ਹੋਣ ਦੇਵਾਂਗੇ।
ਸਰ, ਟ੍ਰੈਫਿਕ ਦੇ ਮੁਲਾਜ਼ਮਾਂ ਦੀ ਕੋਈ ਕਮੀ ਹੈਗੀ ਆ ਜਾਂ ਟ੍ਰੈਫਿਕ ਦੇ ਮੁਲਾਜ਼ਮ ਪੂਰੇ ਨੇ? ਕਿਉਂਕਿ ਪਟਿਆਲਾ ਦੇ ਵਿੱਚ ਕਿਉਂਕਿ ਜ਼ਿਆਦਾਤਰ ਆਪਾਂ ਕਹੀਏ, ਕਿਉਂਕਿ ਇੱਥੇ ਜਿਹੜਾ ਮੰਤਰੀਆਂ ਦਾ ਆਣਾ ਜਾਣਾ ਰਹਿੰਦਾ ਹੈ, ਐਮਐਲਏ ਸਾਹਿਬਾਨ ਵੀ ਉਰੇ ਕਿਉਂਕਿ ਪਟਿਆਲਾ ਜ਼ਿਲ੍ਹੇ ਦੇ ਨੇ, ਕੋਈ ਇਦਾਂ ਦੀ ਸਮੱਸਿਆ ਹੈਗੀ ਹੈ ਜਾਂ ਮੁਲਾਜ਼ਮ ਦੀ ਜ਼ਰੂਰਤ ਹੈਗੀ ਹੈ ਕੋਈ?
ਦੇਖੋ, ਗੱਲ ਇਹ ਆ ਵੀ ਅੱਜ ਤੋਂ ਜੇ 10 ਸਾਲ ਜਾਂ 5 ਸਾਲ ਪਹਿਲਾਂ ਲਾਈਏ, ਜਿੱਦਾਂ ਕਿ ਕਾਫੀ ਸਾਡੇ ਮੁਲਾਜ਼ਮ ਹੁੰਦੇ ਸੀ ਤੇ ਮੁਲਾਜ਼ਮ ਤਾਂ ਪਹਿਲਾਂ ਨਾਲੋਂ ਥੋੜ੍ਹੇ ਘੱਟ ਹੈ, ਲੇਕਿਨ ਜਿਹੜੀ ਟ੍ਰੈਫਿਕ ਹੈ, ਵਹੀਕਲ ਆ, ਬਹੁਤ ਜ਼ਿਆਦਾ ਵਧੇ ਆ। ਸੋ ਅਸੀਂ ਜਿੰਨੇ ਵੀ ਸਾਡੇ ਕੋਲ ਮੁਲਾਜ਼ਮ ਹੈ, ਅਸੀਂ ਉਹਨਾਂ ਨਾਲ ਉਹਨਾਂ ਦੀ ਪੂਰੀ ਤਨਦੇਹੀ ਨਾਲ ਉਹ ਡਿਊਟੀ ਕਰਨਗੇ, ਕੋਈ ਵੀ ਇਸ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਉਣ ਦੇਵਾਂਗੇ। ਔਰ ਜਿਹੜਾ ਟ੍ਰੈਫਿਕ 'ਚ ਲੋਕਾਂ ਦੇ ਵੀ ਮੈਨੂੰ ਆ ਕੇ ਪੁੱਛਦੇ ਵੀ ਡਿਪਟੀ ਸਾਹਿਬ ਤੁਸੀਂ ਆ ਗਏ ਹੋ, ਹੁਣ ਕੋਈ ਟ੍ਰੈਫਿਕ ਦੀ ਪ੍ਰੋਬਲਮ ਨਹੀਂ ਆਏਗੀ ਔਰ ਕੋਈ ਵੀ ਇਸ ਤਰ੍ਹਾਂ ਦੀ ਆਉਣ ਨਹੀਂ ਦੇਵਾਂਗੇ।
ਸਰ, ਮਾਰਸ਼ਲ ਵੀ ਕੋਈ ਤੈਨਾਤ ਕੀਤੇ ਜਾਣਗੇ? ਕਿਉਂਕਿ ਕਈ ਮਾਰਸ਼ਲ ਜਿਹੜੇ ਨੇ ਉਹ ਬਿਲਕੁਲ ਘਰੇ ਬੈਠ ਚੁੱਕੇ ਸਨ, ਜਿਹੜੇ ਹੁਣ ਕੰਮ ਨਹੀਂ ਕਰ ਰਹੇ। ਕਹਿੰਦੇ DSP Karnail Singh ji ਆ ਗਏ ਤੇ ਹੁਣ ਮਾਰਸ਼ਲ ਜਿਹੜੇ ਨੇ ਉਹ ਸੇਵਾ ਕਰਨਗੇ। ਕਿ ਉਹਨਾਂ ਨਾਲ ਵੀ ਮੀਟਿੰਗ ਹੋਈ ਹੈ ਕਿ ਤੈਨਾਤ ਕੀਤੇ ਜਾਣਗੇ ਮਾਰਸ਼ਲ ਕੋਈ?
ਬਿਲਕੁਲ, ਦੇਖੋ, ਜਿਸ ਤਰ੍ਹਾਂ ਕਿ ਬਹੁਤ ਸਾਰੇ ਲੋਕ ਹੈ, ਕੋਈ ਕਿਸੇ ਡਿਪਾਰਟਮੈਂਟ ਤੋਂ ਰਿਟਾਇਰਮੈਂਟ 'ਤੇ ਆ ਜਾਂ ਕੋਈ ਹੋਰ ਅੱਛੇ ਲੋਕ ਹੈ ਜਿਹੜੇ ਸੇਵਾ ਕਰਨੀ ਚਾਹੁੰਦੇ, ਉਹਨਾਂ ਨੂੰ ਟਾਈਮਿੰਗ ਹੀ ਪੁੱਛ ਲਈਦੀ ਆ ਵੀ ਕਿੰਨੇ ਵਜੇ ਤੁਸੀਂ, ਕਿੰਨੇ ਤੋਂ ਕਿੰਨੇ ਤੁਸੀਂ ਜਿਹੜੀ ਆ ਉਹ ਆਪਣੇ ਆ ਕੇ ਲੋਕਾਂ ਨੂੰ ਚੌਂਕ ਦੇ ਵਿੱਚ ਅਵੇਅਰ ਕਰ ਸਕਦੇ ਹੋ ਜਾਂ ਤੁਸੀਂ ਟ੍ਰੈਫਿਕ ਦੇ ਮੁਲਾਜ਼ਮਾਂ ਦੇ ਨਾਲ ਉਹਨਾਂ ਦੀ ਹੈਲਪ ਕਰ ਸਕਦੇ ਹੋ। ਤਾਂ ਸੋ ਉਹ ਅਸੀਂ ਮੀਟਿੰਗ ਕੀਤੀ ਆ ਔਰ ਜੇ ਕੋਈ ਉਹਨਾਂ 'ਚ ਹੋਰ ਵੀ ਕਮੀ ਆਈ ਤਾਂ ਹੋਰ ਵੀ ਲੋਕਾਂ ਜਿਹੜੇ ਆ ਟ੍ਰੈਫਿਕ ਮਾਰਸ਼ਲ ਉਹ ਹੋਰ ਵੀ ਰੱਖੇ ਜਾਣਗੇ।
ਧੰਨਵਾਦ ਜੀ, thank you. ਸੋ ਬਿਲਕੁਲ ਇਹ ਸਨ DSP Karnail Singh ji, ਜਿਨ੍ਹਾਂ ਨੇ ਵਿਸ਼ੇਸ਼ ਤੌਰ ਤੇ ਪਟਿਆਲਾ ਦੇ ਉੱਪਰ ਜਿਹੜੀ ਹੈ ਜਾਣਕਾਰੀ ਹੈ ਉਹ ਸਾਂਝੀ ਕੀਤੀ ਹੈ, ਕਿਉਂਕਿ ਕਿਸ ਤਰ੍ਹਾਂ ਜਿਹੜਾ ਪਟਿਆਲਾ ਦੇ ਵਿੱਚ ਟ੍ਰੈਫਿਕ ਨੂੰ ਜਿਹੜਾ ਕੰਟਰੋਲ ਕੀਤਾ ਜਾਵੇਗਾ, ਕਿਉਂਕਿ ਪਹਿਲਾਂ ਵੀ ਜਦੋਂ ਪਟਿਆਲਾ ਦੇ ਵਿੱਚ ਸਨ ਤਾਂ ਇਹਨਾਂ ਵੱਲੋਂ ਜਿਹੜਾ ਵਿਸ਼ੇਸ਼ ਤੌਰ ਤੇ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਤੇ ਪਟਿਆਲਾ ਦੇ ਵੱਖ-ਵੱਖ ਜਗ੍ਹਾ ਦੇ ਵਿੱਚ ਜਿਹੜਾ ਸੈਮੀਨਾਰ ਲਗਾਏ ਜਾਂਦੇ ਸਨ, ਤਾਂ ਜੋ ਕਿ ਲੋਕ ਜਿਹੜੇ ਨੇ ਇਹਨਾਂ ਦਾ ਸਾਥ ਦੇਣ ਤੇ ਇੰਸਟੀਚਿਊਟ ਜਿਹੜੇ ਨੇ ਉਹਨਾਂ ਦਾ ਸਾਥ ਦੇਣ, ਤਾਂ ਕਿ ਟ੍ਰੈਫਿਕ ਜਿਹੜੀ ਹੈ ਉਹ ਕੰਟਰੋਲ ਹੋ ਸਕੇ। ਤਾਂ ਇਸ ਤਰ੍ਹਾਂ ਜਿਹੜੇ ਗੱਲਬਾਤ ਹੈ Chardikla Time TV ਦੇ ਮਾਧਿਅਮ ਰਾਹੀਂ ਕੀਤੀ ਹੈ। ਸੋ ਅਸੀਂ ਵੀ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਜਿਹੜਾ ਕਾਨੂੰਨ ਦੀ ਜਿਹੜੀ ਹੈ ਪਾਲਣਾ ਕੀਤੀ ਜਾਵੇ, ਤਾਂ ਜੋ ਆਪਾਂ ਟ੍ਰੈਫਿਕ ਰੂਲ ਨੂੰ ਸਮਝਦੇ ਹੋਏ ਉਸ ਦੀ ਪਾਲਣਾ ਕਰਕੇ ਸਹੀ ਸਲਾਮਤ ਜਿਹੜਾ ਉਹ ਘਰ ਪਹੁੰਚ ਸਕੀਏ।
ਮਾਨਯੋਗ SSP ਸਾਹਿਬ ਦੇ ਦਿਸ਼ਾ ਨਿਰਦੇਸ਼, ਜੋ ਕਿ ਪੂਰੇ ਜ਼ਿਲ੍ਹੇ ਭਰ ਦੇ ਵਿੱਚ ਸਾਡੀ ਜਿਹੜੀ ਟ੍ਰੈਫਿਕ ਆ ਉਹ ਪੂਰੀ ਜਿਹੜੀ ਆ ਐਕਟਿਵ ਆ ਔਰ ਅਸੀਂ ਵੱਖ-ਵੱਖ ਜਗ੍ਹਾ 'ਤੇ ਜਿਹੜੇ ਆ ਇਹ ਨਾਕੇ ਲਾ ਕੇ ਜਿਹੜੇ ਬੁਲਟ ਮੋਟਰਸਾਈਕਲਾਂ 'ਤੇ ਪਟਾਕੇ ਮਾਰ ਰਹੇ ਆ ਤਾਂ ਉਹਨਾਂ ਦੇ ਚਲਾਨ ਕੱਟ ਰਹੇ ਆ ਔਰ ਨਾਲ ਇਹ ਵੀ ਅਪੀਲ ਕਰ ਰਹੇ ਆ ਕਿ ਜਿਹੜੇ ਮੋਟਰਸਾਈਕਲ ਚਾਹੇ ਕਾਰਾਂ ਆ, ਕੋਈ ਵੀ ਵਹੀਕਲ ਆ, ਉਸ 'ਤੇ ਪੈਟਰਨ ਦਾ ਜੇਕਰ ਨੰਬਰ ਨਹੀਂ ਲੱਗਿਆ ਹੋਇਆ ਉਸ 'ਤੇ ਵੀ ਜਿਹੜਾ ਉਹ ਚਲਾਨ ਕੱਟਿਆ ਜਾਊਗਾ। ਸੋ ਮੈਂ ਅਪੀਲ ਕਰਦਾ ਕਿ ਆਪਣੇ ਬਹੁਤ ਸਾਰੇ ਇੱਦਾਂ ਦੇ ਵੀ ਵਹੀਕਲ ਹੈ ਜਿਹੜੇ ਲੋਕੀ ਬਹੁਤ ਛੋਟੇ ਨੰਬਰ ਲਗਾ ਕੇ ਚੱਲ ਰਹੇ ਆ। ਸੋ ਜਦੋਂ ਕੋਈ ਕ੍ਰਾਈਮ ਹੁੰਦਾ ਇਸ ਤਰ੍ਹਾਂ ਦਾ ਜਿਹੜਾ ਨੰਬਰ ਉਹ ਪੜ੍ਹਿਆ ਨਹੀਂ ਜਾਂਦਾ। ਸੋ ਇਹ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ, ਜੋ ਵੀ ਉਹਨਾਂ 'ਤੇ ਉਹਨਾਂ ਦਾ ਚਲਾਨ ਹੈ ਉਹ ਕੱਟਿਆ ਜਾਏਗਾ ਔਰ ਜਿਹੜੇ ਪਟਾਕੇ ਮਾਰ ਰਹੇ ਉਹਨਾਂ 'ਤੇ ਜੋ ਬਣਦੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਏਗੀ।
ਸਰ, ਇਹ ਦੁਕਾਨਦਾਰਾਂ ਦੇ ਉੱਤੇ ਵੀ ਕਾਰਵਾਈ ਹੋਗੀ ਜਿਹੜੇ ਸਲੈਂਸਰ ਵਗੈਰਾ ਚੇਂਜ ਕਰਾਉਂਦੇ ਆ?
ਬਿਲਕੁਲ, ਇਹ ਜਿਹੜੇ ਵੀ ਦੁਕਾਨਦਾਰ ਹੈ, ਅੱਜ ਤੋਂ ਬਾਅਦ ਜੇ ਕੋਈ ਵੀ ਇਸ ਤਰ੍ਹਾਂ ਦਾ ਪਾਇਆ ਗਿਆ ਆਪਾਂ ਨੂੰ ਜਿਸ ਨੇ ਸਲੈਂਸਰ ਚੇਂਜ ਕੀਤਾ, ਉਸ 'ਤੇ ਜਿਹੜਾ ਹੈ ਪਰਚਾ ਵੀ ਦਰਜ ਹੋਏਗਾ ਔਰ ਉਸ ਤੇ ਬਣਦੀ ਜੋ ਕਾਨੂੰਨੀ ਕਾਰਵਾਈ।
ਸਰ, ਅਕਸਰ ਦੇਖਿਆ ਜਾਏ ਸਕੂਲੀ ਬੱਚਿਆਂ ਵੱਲੋਂ ਜਿਹੜੇ ਬੁਲਟ ਪਟਾਕੇ ਮੈਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਇਹੀ ਅਪੀਲ ਕਰਦਾ ਕਿ ਅੱਜ ਤੋਂ ਬਾਅਦ ਬਿਲਕੁਲ ਜਿਹੜਾ ਹੈ ਮੋਟਰਸਾਈਕਲ ਸਲੈਂਸਰ ਜਿਹੜਾ ਕਿ ਪਟਾਕਾ ਮਾਰੂਗਾ, ਉਹਨੂੰ ਚੇਂਜ ਕਰ ਲੈਣ। ਕੋਈ ਵੀ ਉਹਦੀ ਅਪੀਲ, ਕਿਸੇ ਦੀ ਵੀ ਦਲੀਲ ਕੋਈ ਸੁਣੀ ਨਹੀਂ ਜਾਣੀ, ਜੋ ਬਣਦੀ ਕਾਰਵਾਈ ਆ ਉਹ ਕੀਤੀ ਜਾਣੀ ਆ।
ਪਟਿਆਲਾ ਤੋਂ ਕੈਮਰਾਮੈਨ ਪਰਮਿੰਦਰ ਦੇ ਨਾਲ ਅਮਰਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।